ਬੇਹਿੰਮਤੇ ਨੇ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਚੀਰ ਕੇ ਪੱਥਰਾਂ ਦਾ। ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਮਹਿਕ ਤੇ ਤੁਸੀਂ ਦੇਖ ਰਹੇ ਹੋ AM TV live. ਇਸ ਟਾਈਮ ਅਸੀਂ ਬੈਠੇ ਹਾਂ theh Qlander toll plaza ਤੇ, ਜਿਹੜਾ ਕਿ ਕਿਸਾਨੀ ਸੰਘਰਸ਼ ਦੇ ਨਾਲ ਜ਼ਿਆਦਾ ਮਸ਼ਹੂਰ ਹੋਇਆ। ਇਸ ਦੇ ਨਾਲ ਇੱਕ ਨੌਜਵਾਨ ਜੋ ਕਿ ਇੱਕ ਮੂੰਗਫਲੀ ਦੀ ਰੇਹੜੀ ਲਾ ਕੇ ਬੈਠਾ ਹੈ, ਉਹ ਇੱਕ ਨੌਜਵਾਨ ਪੀੜ੍ਹੀ ਲਈ ਮਿਸਾਲ ਬਣਿਆ ਹੋਇਆ ਹੈ, ਜਿਸ ਦੀ ਇੱਕ ਲੱਤ ਕੱਟੀ ਹੋਣ ਦੇ ਬਾਵਜੂਦ ਵੀ ਕਿਸੇ ਦਾ ਮੁਹਤਾਜ ਨਹੀਂ ਹੈ। ਹਾਂਜੀ ਦੋਸਤੋ, ਤੁਹਾਨੂੰ ਹੁਣ ਮਿਲਾਉਂਦੇ ਹਾਂ ਉਸ ਨੌਜਵਾਨ ਤੇ ਜਾਣਦੇ ਹਾਂ ਉਹਦੀ ਜ਼ਿੰਦਗੀ ਬਾਰੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਜੋਗਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
theh Qlander।
ਠੀਕ ਹੈ ਜੀ। ਪਹਿਲਾਂ ਤਾਂ ਥੋੜਾ ਜਿਹਾ ਆਪਣੇ ਪਿਛੋਕੜ ਬਾਰੇ ਦੱਸੋ ਵੀ ਤੁਹਾਡੀ ਲੱਤ ਕਦੋਂ ਕੱਟੀ ਗਈ, ਕਿਵੇਂ, ਕਦੋਂ?
ਉਹਦੇ ਬਚਪਨ ਦੇ ਸੱਟ ਲੱਗੀ ਤੇ ਫਿਰ ਇੱਥੇ ਛੱਲੀਆਂ ਵੀ ਲਾਉਂਦੇ ਰਹੇ, ਮੂੰਗਫਲੀ ਵੀ, ਤੇ ਫਿਰ ਦੁਬਾਰੇ ਸੱਟ ਲੱਗ ਗਈ।
ਅੱਛਾ ਜੀ। ਅੱਛਾ ਜੀ।
ਦੁਬਾਰੇ ਸੱਟ ਲੱਗਣ ਕਰਕੇ ਉਹਨਾਂ ਨੇ ਕਿਹਾ ਕੱਟਣੀ ਪੈਣੀ, ਫਿਰ ਕਟਾ ਕੇ ਆ ਗਏ। ਹੁਣ ਫਿਰ ਅਸੀਂ ਆ ਕੇ ਕੋਈ ਹੋਈ ਫਿਰ ਅੱਡਾ ਚਲਾ ਕੇ ਫਿਰ ਅਸੀਂ ਫਿਰ ਉਹਨੂੰ ਫਿਰ ਤਿਆਰ ਕੀਤਾ, ਹੌਲੀ ਹੌਲੀ ਪੈਸੇ ਇਕੱਠੇ ਕਰਕੇ ਹੁਣ ਅੱਜ ਫਿਰ ਚਲਾ।
ਅਸੀਂ ਜਾਣਨਾ ਚਾਹੁੰਦੇ ਹਾਂ ਵੀ ਤੁਸੀਂ ਜੋ ਥੋੜੀ ਤੇ ਕਦੋਂ ਤੋਂ ਤੁਰ ਰਹੇ ਹੋ, ਬਚਪਨ ਤੋਂ ਹੀ ਤੁਸੀਂ?
ਬਚਪਨ ਦੇ ਥੌੜੀ ਤੇ ਤੁਰਦੇ ਆਏ। ਉਹ ਫਿਰ ਉਵੇਂ ਠੀਕ ਤਾਂ ਅੱਗੇ ਵੀ ਨਹੀਂ ਹੋਈ ਸੀ, ਫਿਰ ਵਿੱਚੇ ਕੰਮ ਕਰਦੇ ਰਹੇ ਹਾਂ। ਫਿਰ ਵਿੱਚੋਂ ਦੁਬਾਰੇ ਸੱਟ ਲੱਗਣ ਕਰਕੇ ਉਹ ਫਿਰ ਗਏ ਡਾਕਟਰ ਕੋਲ, ਉਹਨਾਂ ਕਿਹਾ ਇਹਦੀਆਂ ਕੱਟਣੀ ਪੈਣੀ ਹੁਣ, ਇਹਦੇ ਪੱਲੇ ਹੀ ਕੁਛ ਨਹੀਂ।
ਠੀਕ ਹੈ।
ਹਾਂ, ਉਹਨਾਂ ਨੇ ਕੱਟ ਦਿੱਤੀ।
ਮੂੰਗਫਲੀ ਦੀ ਰੇਹੜੀ ਲਾਈ ਨੂੰ ਤੁਹਾਨੂੰ ਕਿੰਨੇ ਸਾਲ ਹੋ ਚੱਲੇ ਆ, ਕਿੰਨਾ ਸਮਾਂ ਹੋ ਗਿਆ?
ਇਹ 2 ਸਾਲ ਹੋ ਗਏ। ਪਹਿਲਾਂ ਛੱਲੀਆਂ ਦੀ ਲਾਉਂਦੇ ਸੀ।
ਠੀਕ ਹੈ।
ਛੱਲੀਆਂ ਤੋਂ ਫਿਰ ਪਿਛਲੇ ਸਾਲ ਲਾਈ ਸੀ ਤੇ ਉਹਦੋਂ ਬਾਅਦ ਫਿਰ ਸੱਟ ਲੱਗ ਗਈ, ਫਿਰ ਦਾਖਲ ਰਹੇ ਲੋਕਡਾਊਨ ਵਿੱਚ ਹੀ।
ਹਾਂਜੀ।
ਫਿਰ ਉਦੋਂ ਲੋਕਡਾਊਨ ਵਿੱਚ ਆ ਕੇ ਤੇ ਅਸੀਂ ਫਿਰ ਹੌਲੀ ਹੌਲੀ ਘਰੇ ਠੀਕ ਹੋਇਆ ਤੇ ਫਿਰ।
ਠੀਕ ਹੈ। ਦੇਖ ਰਹੇ ਹੋ ਲਾਈਵ ਤਸਵੀਰਾਂ, ਇੱਕ ਅਪਾਹਜ ਨੌਜਵਾਨ ਜਿਹੜਾ ਕਿ ਨੌਜਵਾਨਾਂ ਲਈ ਮਿਸਾਲ ਬਣਿਆ ਹੋਇਆ ਹੈ। ਬਾਕੀ ਕਰਦੇ ਹਾਂ ਗੱਲਬਾਤ ਵੀ ਜਦੋਂ ਇਹ ਕੰਮ ਨਹੀਂ ਕਰਦੇ ਸੀ ਉਦੋਂ ਕੀ ਹਾਲਾਤ ਸੀ ਤੇ ਹੁਣ ਕੀ ਅੰਤਰ ਹੈ ਇਹਨਾਂ ਦੀ ਜ਼ਿੰਦਗੀ ਦੇ ਵਿੱਚ। ਜੋਗਿੰਦਰ ਸਿੰਘ, ਸਾਨੂੰ ਇਹ ਦੱਸੋ ਵੀ ਜਦੋਂ ਤੁਸੀਂ ਕੰਮ ਨਹੀਂ ਕਰਦੇ ਸੀ ਉਦੋਂ ਤੁਹਾਡੇ ਕਿਵੇਂ ਸੀ ਸਿਸਟਮ ਤੇ ਹੁਣ ਤੇ ਉਸ ਜ਼ਿੰਦਗੀ 'ਚ ਕਿੰਨਾ ਫਰਕ?
ਉਦੋਂ ਤਾਂ ਬਹੁਤ ਮਾੜਾ ਸੀ।
ਠੀਕ ਹੈ।
ਹਾਂ, ਤੇ ਉਦੋਂ ਫਿਰ ਤੈਨੂੰ ਦੱਸੀ ਜਾਂਦਾ, ਘਰੋਂ ਪੈਸੇ ਲੈਣੇ, ਘਰੋਂ ਹੀ ਖਰਚਾ ਕਰਨਾ, ਵੀ ਸਾਰਾ ਕੁਝ ਘਰੇ ਦਿੱਕਤ ਆਉਂਦੀ ਸੀ।
ਹਾਂਜੀ। ਹਾਂਜੀ। ਹਾਂਜੀ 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 ਹਾਂਜੀ।
ਤੇ ਉਹ ਫਿਰ ਮੈਂ ਇਹ ਸੋਚਿਆ ਵੀ ਚਲੋ ਉਦੋਂ ਛੋਟੇ ਬਚਪਨ ਤੇ ਜੋ ਕੋਈ ਹੋ ਗਿਆ ਹੋ ਗਿਆ, ਕਦੋਂ ਦੀ ਸੰਭਾਲ ਆਈ ਉਦੋਂ ਤੇ ਫਿਰ ਅਸੀਂ ਕੰਮ ਕਰਨੇ ਸ਼ੁਰੂ ਕਰ ਦਿੱਤੇ ਵੀ ਘਰੇ ਪੈਸੇ ਆਉਂਦੇ।
ਹਾਂਜੀ। ਹਾਂਜੀ। ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਪਰਿਵਾਰ ਵਿੱਚ ਇੱਕ ਮੇਰਾ ਡੈਡੀ ਹੈ ਤੇ ਦੋ ਮੇਰੇ ਭਰਾ ਨੇ, ਉਹ ਇੱਕ ਅਲੱਗ ਹੈ, ਇੱਕ ਇਕੱਠਾ।
ਹਾਂਜੀ। ਠੀਕ। ਹਾਂਜੀ।
ਤੇ ਭਈ ਉਹ ਵੀ ਕਦੇ ਅਲੱਗ ਹੋ ਜਾਂਦੇ, ਕਦੇ ਕਿਵੇਂ, ਉਹਨੂੰ ਕਹਿ ਨਹੀਂ ਸਕਦੇ।
ਜਦੋਂ ਤੁਸੀਂ ਕੰਮ ਨਹੀਂ ਕਰਦੇ ਸੀ ਤੇ ਹੁਣ ਤੁਸੀਂ ਕੰਮ ਕਰਦੇ ਹੋ, ਤੇ ਤੁਹਾਡੇ ਬਾਕੀ ਪਰਿਵਾਰ ਦਾ ਪ੍ਰੇਮ ਤੁਹਾਡੇ ਨਾਲ ਹੁਣ ਕਿਵੇਂ ਹੈ ਤੇ ਉਦੋਂ ਕਿਵੇਂ ਸੀ?
ਹੁਣ ਸਹੀ ਹੈ, ਉਦੋਂ ਕੋਈ ਇਹੋ ਜਿਹਾ ਹੈ ਨਹੀਂ ਗਾ ਸੀ।
ਹਾਂਜੀ। ਨਹੀਂ।
ਭਈ ਹੁਣ ਤਾਂ ਚਾਹ ਵੀ ਲਿਆਂਦੇ, ਰੋਟੀ ਲਿਆਂਦੇ, ਮਗਰ ਹੀ ਲਿਆਉਂਦੇ।
ਠੀਕ ਹੈ।
ਹਾਂ, ਤੇ ਉਦੋਂ ਫਿਰ ਤੈਨੂੰ ਪਤਾ ਉਹਨਾਂ ਨਾਲ ਆ ਕੇ ਖਾ ਲੂਗਾ, ਨਹੀਂ ਤਾਂ ਤੇ ਬੀਬੀ ਸਾਥੀ ਕੋਲ ਖਾ ਲੂ। ਹਾਂ, ਤੇ ਹੁਣ ਇੱਥੇ ਆਪ ਫਿਕਰ ਰੱਖ।
ਤੁਸੀਂ ਦੋਸਤੋ ਦੇਖ ਰਹੇ ਹੋ ਵੀ ਇੱਕ ਨੌਜਵਾਨ ਜਿਹੜਾ ਕਿ ਜਦੋਂ ਵਿਹਲੇ ਰਹਿੰਦੇ ਸੀ ਤੇ ਉਦੋਂ ਪਰਿਵਾਰ ਦਾ ਕੀ ਪ੍ਰੇਮ ਸੀ ਤੇ ਹੁਣ ਕਿੰਨਾ ਅੰਤਰ ਹੈ, ਤੁਸੀਂ ਖੁਦ ਹੀ ਵੇਖ ਸਕਦੇ ਹੋ, ਕਿਉਂਕਿ ਹਰੇਕ ਬੰਦੇ ਨੂੰ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ ਹੈ। ਇਹ ਜੋਗਿੰਦਰ ਸਿੰਘ ਖੁਦ ਦੱਸ ਰਹੇ ਨੇ ਵੀ ਪਹਿਲੇ ਕਿਤੇ ਰੋਟੀ ਮਿਲ ਜਾਣੀ ਤਾਂ ਖਾ ਲੈਣੀ, ਨਹੀਂ ਤਾਂ ਕਈ ਵਾਰੀ ਭੁੱਖਾ ਵੀ ਸੌਣਾ ਪੈਂਦਾ ਸੀ। ਤੇ ਅੱਜ ਇਹਨਾਂ ਦੇ ਪਰਿਵਾਰ ਦੇ ਵਿੱਚ ਵੀ ਇੱਜ਼ਤ ਹੈ ਤੇ ਸਮਾਜ ਦੇ ਵਿੱਚ ਵੀ ਇੱਜ਼ਤ ਹੈ। ਤੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ theh Qlander toll tax ਤੇ ਇਹ ਨੌਜਵਾਨ ਮੂੰਗਫਲੀ ਦੀ ਜੋ ਰੇਹੜੀ ਲਗਾ ਕੇ ਬੈਠਾ ਹੈ ਤੇ ਲੋਕਾਂ ਦੇ ਲਈ ਇਹ ਮਿਸਾਲ ਬਣਿਆ ਹੋਇਆ ਹੈ। ਇਹ ਨੌਜਵਾਨ ਆਪਣਾ ਕੰਮ ਕਰਕੇ ਆਪਣੇ ਪਰਿਵਾਰ ਦਾ ਵੀ ਪੇਟ ਪਾਲ ਰਿਹਾ ਹੈ ਤੇ ਆਪਣਾ ਵੀ। ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੋ ਦੇਣਾ ਚਾਹੁੰਦੇ ਆ ਭਈ ਕੰਮ ਕਰੋ, ਭਾਵੇਂ ਥੋੜ੍ਹੇ ਹੀ ਕਰ ਲਓ, ਪਰ ਇਹ ਚੋਰੀ ਯਾਰੀ ਨਾਲ ਕੋਈ ਫਾਇਦਾ ਨਹੀਂ, ਇਹ ਸਭ ਬਦਨਾਮੀ ਹੈ।
ਹਾਂਜੀ। ਹਾਂਜੀ।
ਠੀਕ ਹੈ, ਉਹ ਇੱਥੇ ਆ ਕੇ ਪੁਲਿਸ ਲੈ ਜੀ ਫੜ ਕੇ ਉਹਨੂੰ ਚਾਰ ਡੰਡੇ, ਉਹ ਆਂਹਦੇ ਨੇ ਚੋਰ ਨੂੰ ਖਾਂਦਾ ਵੇ ਨਾ ਵੇਖੋ, ਖਟੀਂਦਾ ਵੇਖੋ, ਫਿਰ ਉਹਨੂੰ ਪਤਾ ਲੱਗਾ ਵੀ ਇੰਨੀਆਂ ਨਹੀਂ।
ਹਾਂਜੀ। ਹਾਂਜੀ।
ਤੇ ਆਪਾਂ ਤਾਂ ਕਹਿੰਦੇ ਕੰਮ ਕਰੋ ਆਦਾ ਟੌਰ ਨਾਲ, ਤੇ ਭਾਵੇਂ ਥੋੜ੍ਹੀ ਖਾ ਕੇ ਸੌਂ ਜਾਓ ਘਰੇ, ਆਦੇ ਘਰੇ ਤਾਂ ਪਰਿਵਾਰ ਕੋਲ ਤਾਂ ਹੋਵੇ।
ਹਾਂਜੀ। ਬਿਲਕੁਲ, ਇਹ ਕੰਮ ਕਰਨਾ ਜ਼ਰੂਰੀ ਹੈ ਹਰੇਕ ਨੂੰ, ਇਹ ਮੈਸੇਜ ਦੇ ਰਹੇ ਨੇ। ਔਰ ਜੋਗਿੰਦਰ ਸਿੰਘ ਜੀ, ਜਦੋਂ ਇਹ ਹੁਣ ਇਹ ਮੂੰਗਫਲੀ ਦਾ ਸੀਜ਼ਨ ਖਤਮ ਹੋ ਜਾਏਗਾ, ਇਸ ਤੋਂ ਬਾਅਦ ਤੁਸੀਂ ਅੱਗੇ ਦਾ ਕੀ ਕਰਦੇ ਹੋ ਜਾਂ ਵਿੱਚ ਵਿਹਲੇ ਦਿਨਾਂ ਦੇ ਵਿੱਚ ਕੀ ਕੰਮ ਕਰਦੇ ਹੋ?
ਅਸੀਂ ਹੁਣ ਜੂਸ ਲਾਵਾਂਗੇ, ਘਰੇ ਸਾਰਾ ਸਮਾਨ ਆਇਆ ਪਿਆ, ਬਸ ਉਹ ਤਿਆਰੀਆਂ ਕਰੀ ਜਾਂਦੇ ਹਾਂ।
ਠੀਕ ਹੈ। ਹਾਂਜੀ। ਠੀਕ ਹੈ।
ਇਨਵਰਟਰ ਲਿਆ ਪਿਆ, ਮਸ਼ੀਨ ਲਈ ਪਈ ਹੈ, ਬਸ ਜੂਸ ਚਾਲੂ ਕਰ।
ਠੀਕ। ਕਿਸ ਚੀਜ਼ ਦਾ ਜੂਸ ਚੂਜ਼ ਕਰਨਾ ਹੈ?
ਕਿੰਨੂਆਂ ਦਾ, ਗਾਜਰਾਂ ਦਾ, ਫਿਰ ਜੇ ਹੋਰ ਕੋਈ ਜੂਸ ਬਣਦੇ ਨੇ ਸਬਜ਼ੀ ਦਾ, ਜੋ ਉਹ ਕੀਤੀ ਰੱਖਾਂਗੇ।
ਠੀਕ ਹੈ। ਹਾਂਜੀ। ਠੀਕ ਹੈ।
ਅਸੀਂ ਪੂਰਾ ਸੀਜ਼ਨ ਕਰਦੇ ਹਾਂ ਬਈ ਸਾਲ ਭਰ ਚੱਲਦਾ।
ਜਿਹੜਾ ਛੱਲੀਆਂ ਦਾ ਸੀਜ਼ਨ ਤੁਸੀਂ ਲਾਉਂਦੇ ਹੋ, ਉਹ ਕਿਹੜੇ ਮਹੀਨੇ ਹੁੰਦਾ ਜੀ?
ਉਹ ਹਾੜ ਜੇਠ ਚੱਲ ਪਿਆ, ਉਸ ਤੋਂ ਬਾਅਦ 3 ਮਹੀਨੇ ਹੋ ਜਾਂਦੇ।
ਠੀਕ ਹੈ।
3 ਮਹੀਨੇ ਤੋਂ ਫਿਰ ਅਸੀਂ ਉੱਪੀ ਦੇ ਮੌਸਮ ਲਾ ਕੇ,
ਠੀਕ ਹੈ।
3 ਮਹੀਨੇ ਇਹ ਹੋ ਗਏ।
ਠੀਕ ਹੈ।
ਹਾਂ, ਹੁਣ ਜੂਸ ਦਾ 2-3 ਮਹੀਨੇ ਉਹ ਕਰਦੇ। ਹਾਂ, ਤੇ ਕੁਛ ਦੁਕਾਨ ਐਵੇਂ ਚੱਲੀ ਜਾਂਦੀ, ਕਈਆਂ ਨੇ ਇੱਕ ਸੁੱਖ ਵਾਲੀ ਮਾੜੇ ਮੋਟੇ ਜਰਦਾ ਵੀ ਜੋ ਕੁਝ।
ਠੀਕ। ਹਾਂਜੀ। ਹਾਂਜੀ। ਹਾਂਜੀ।
ਹਾਂ, ਇਹ ਚੱਲੀ ਜਾਊਗਾ, ਨਾਲ ਇਹ ਵੀ ਚਲਾਈ ਰੱਖਾਂਗੇ, ਨਾਲ ਇਹ ਵੀ।
ਠੀਕ ਹੈ।
ਦੋਸਤੋ, ਤੁਸੀਂ ਆਪ ਦੇਖ ਰਹੇ ਹੋ ਲਾਈਵ ਤਸਵੀਰਾਂ ਵੀ ਇਹ ਨੌਜਵਾਨ ਵੀ ਹੁਣ ਤੋਂ ਇਹਨਾਂ ਨੇ ਠਾਣ ਲਿਆ ਵੀ ਵਿਹਲਾ ਨਹੀਂ ਰਹਿਣਾ, ਕੁਝ ਨਾ ਕੁਝ ਅੱਗੇ ਤੋਂ ਅੱਗੇ ਕਰਦਾ ਰਹਿਣਾ ਹੈ, ਕਿਉਂਕਿ ਕੰਮ ਕਰਦੇ ਰਹਿਣਾ ਹੀ ਸਮਾਜ ਦੇ ਵਿੱਚ ਇੱਜ਼ਤ ਬਣਦੀ ਹੈ। ਜੇ ਕੰਮ ਨਾ ਕਰੋਗੇ ਤੇ ਘਰੋਂ ਵੀ ਲੋਕ ਹਰੇਕ ਨੂੰ ਗਾਲਾਂ ਪੈਣਗੀਆਂ ਤੇ ਬਾਹਰੋਂ ਵੀ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।